ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਡੀਪੀ ਨਿਊਜ਼ ਦੇ ਵਿੱਚ। ਅਹ ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਇੱਕੀ ਦਸੰਬਰ ਨੂੰ ਘੜੂੰਆਂ ਨਗਰ ਪੰਚਾਇਤ ਦੇ ਗਿਆਰਾਂ ਨਵੇਂ ਐਮਸੀ ਚੁਣੇ ਗਏ ਹਨ। ਹੁਣ ਅਸੀਂ ਤੁਹਾਨੂੰ ਨਵੇਂ ਚੁਣੇ ਐਮਸੀ ਸਾਹਿਬਾਨ ਦੇ ਨਾਲ ਰੂਬਰੂ ਕਰਵਾ ਰਹੇ ਹਾਂ ਅਤੇ ਉਹਨਾਂ ਬਾਰੇ ਜਾਣਕਾਰੀ ਦੇ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਘੜੂੰਆਂ ਦੇ ਵਾਰਡ ਨੰਬਰ ਇੱਕ ਵਿੱਚ। ਇੱਥੇ ਮਨਮੀਤ ਕੌਰ ਜੀ, ਪਤਨੀ ਸਰਦਾਰ ਮਨਦੀਪ ਸਿੰਘ ਧਨੋਆ, ਐਮਸੀ ਬਣੇ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਮੈਡਮ, ਆਪ ਜੀ ਦਾ ਸ਼ੁਭ ਨਾਮ ਜੀ?
ਮਨਮੀਤ ਕੌਰ ਹੈ ਜੀ।
ਅਹ ਤੁਸੀਂ ਕਿਹੜੇ ਵਾਰਡ ਦੇ ਵਿੱਚੋਂ ਐਮਸੀ ਬਣੇ ਹੋ?
ਵਾਰਡ ਨੰਬਰ ਇੱਕ ਚੋਂ ਬਣ- ਬਣੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੈਡਮ, ਲਗਭਗ ਕਿੰਨੀ ਵੋਟ ਤੁਹਾਨੂੰ ਪਈ ਜੀ ਤੇ ਕਿੰਨੀ ਲੀਡ ਨਾਲ ਤੁਸੀਂ ਜੇਤੂ ਕਰਾਰ ਦਿੱਤੇ ਗਏ?
ਸਰ, ਸਾਨੂੰ ਇੱਕ ਸੌ ਦੋ ਵੋਟ ਫਾਲਤੂ ਪਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਅਹ ਇਸ ਜਿੱਤ ਦਾ ਸਿਹਰਾ ਮੈਡਮ ਕਿਸ ਨੂੰ ਜਾਂਦਾ ਹੈ ਜੀ?
ਸਰ, ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦੀ ਹਾਂ ਆਪਣੇ ਨਗਰ ਨਗਰ ਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਆਹ ਮੌਕਾ ਦਿੱਤਾ ਅਤੇ ਸਾਨੂੰ ਜਿਤਾਇਆ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਸਰ, ਮੈਂ ਧੰਨਵਾਦ ਕਰਦੀ ਹਾਂ ਆਪਣੇ ਐਮ ਐਲ ਏ ਸਾਹਿਬ ਜੀ ਦਾ ਅਤੇ ਆਪਣੇ ਜਗਤਾਰ ਵੀਰ ਜੀ ਦਾ।
ਠੀਕ ਹੈ।
ਹਾਂਜੀ।
ਅਹ ਮੈਡਮ, ਅਹ ਜਦੋਂ ਵਾਰਡ ਦਾ ਸਰਵੇ ਕੀਤਾ ਤਾਂ ਭਾਈਚਾਰੇ ਨੇ ਦੱਸਿਆ ਆਪ ਜੀ ਦੇ ਧਰਮਪਤੀ, ਅਹ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵੀ ਹਨ, ਮਨਦੀਪ ਸਿੰਘ, ਉਹਨਾਂ ਨੇ ਵੀ ਅਣਥੱਕ ਮਿਹਨਤ ਕੀਤੀ।
ਹਾਂਜੀ ਹਾਂਜੀ ਸਰ।
ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਮਿਹਨਤ ਕੀਤੀ ਉਹਨਾਂ ਨੇ ਵੀ। ਉਹਨਾਂ ਕਰਕੇ ਜੀ ਮੈਂ ਇੱਥੇ ਤੱਕ ਪਹੁੰਚੀ ਹਾਂ ਜੀ। ਮੇਰੀ ਤਾਂ ਕੋਈ ਔਕਾਤ ਵੀ ਨਹੀਂ ਹੈ ਤੀ ਕਿ ਮੈਂ ਇੱਥੇ ਤੱਕ ਪਹੁੰਚ ਜੂੰਗੀ ਜੀ।
ਠੀਕ ਅਹ ਵਾਰਡ ਨੂੰ ਲੈ ਕੇ ਆਪ ਜੀ ਦੇ ਕਿਸ ਪ੍ਰਕਾਰ ਦੇ ਸੁਪਨੇ ਹਨ?
ਬਸ ਜੀ ਸਰ, ਮੇਰੇ ਤਾਂ ਇਹੀ ਸੁਪਨੇ ਆ ਜੀ ਕਿ ਮੈਂ ਆਪਣੇ ਪਿੰਡ ਘੜੂੰਆਂ ਨੂੰ ਜੀ ਵੱਧ ਤੋਂ ਵੱਧ ਵਧੀਆ ਬਣਾਵਾਂ ਜੀ। ਜੇ ਵੀ ਕੋਈ ਆਪਣਾ ਸੁਪਨਾ ਜਿਹੜਾ ਵੀ ਕਿਸੇ ਦਾ ਵੀ ਹੈਗਾ ਜੀ, ਮੈਂ ਉਹਨਾਂ ਦਾ ਪੂਰਾ ਕਰਾਂ ਜੀ। ਐਨ ਵਧੀਆ ਤੇ ਵਧੀਆ ਆਪਣੇ ਘੜੂੰਆਂ ਨੂੰ ਵਧੀਆ ਬਣਾਵਾਂ ਜੀ।
ਸੋ ਇਹ ਸਨ ਕੌਂਸਲਰ ਮਨਮੀਤ ਕੌਰ ਜੀ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।